ਇੱਕੀ ਦਸੰਬਰ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਮ- ਅਤੇ ਮਨਜੀਤ ਸਿੰਘ
ਸਿੰਘ ਢਿੱਲੋ ਨੂੰ ਕਾਮਯਾਬ ਬਣਾਵਾਂਗੇ।
ਵਾਰਡ ਨੰਬਰ ਛਿਆਸੀ ਦਾ ਕੌਂਸਲਰ ਬਣਾਵਾਂਗੇ। ਭੁੱਲਣਾ ਨਹੀਂ ਤਰੱਕੀ ਦਾ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸਰਦਾਰ ਮਨਜੀਤ ਸਿੰਘ ਜੀ ਢਿੱਲੋ, ਸਰਦਾਰ ਮਨਜੀਤ ਸਿੰਘ ਢਿੱਲੋ। ਇੱਕ ਦੇਖਣਾ ਨਾ ਦੋ, ਇੱਕ ਦੇਖਣਾ ਨਾ ਦੋ। ਆ ਗਿਆ ਵੀ ਆ ਗਿਆ।
ਤੇ ਅਰੁਣ ਜੀ, ਤੁਸੀਂ ਦੇਖ ਰਹੇ ਹੋ ਸਾਰਾ ਗਲੀਆਂ ਦੇ ਵਿੱਚੋਂ ਮੇਰੇ ਸਾਰੇ ਆਪਣੇ ਘਰ ਨੇ। ਜਿੱਥੇ ਵੀ ਜਾਣਾ ਉੱਥੇ ਪਿਆਰ ਸਤਿਕਾਰ ਪੂਰਾ ਪ੍ਰੋਪਰ, ਪਬਲਿਕ ਬਾਹਰ ਨਿਕਲ ਨਿਕਲ ਕੇ ਮਿਲਦੀ ਆ। ਤੇ ਜਿਹੜਾ ਕੰਮ ਆ ਸਾਰਾ ਆਪਾਂ ਪਰਮਾਤਮਾ ਦੀ ਕਿਰਪਾ ਜੀ, ਪਰਮਾਤਮਾ ਦੇ ਆਸ਼ੀਰਵਾਦ ਨਾਲ ਸਾਰਾ ਕੁਝ ਜੋ ਹੋਊਗਾ ਠੀਕ ਹੀ ਹੋਊਗਾ, ਵਧੀਆ ਹੋਊਗਾ। ਬਹੁਤ ਸੋਹਣਾ ਮਾਹੌਲ ਆ ਜੀ। ਦੂਜੇ ਪਾਸੇ ਜਾ ਕੇ ਪੁੱਛੋ ਤੁਸੀਂ ਉਹਨਾਂ ਨੂੰ ਕੀ ਲੱਗਦਾ ਫਿਰ। ਸਾਡੇ ਦਾ ਮਾਹੌਲ ਬਹੁਤ ਸੋਹਣਾ ਹੈ, ਪਰਮਾਤਮਾ ਦੀ ਕਿਰਪਾ ਆ, ਬ- ਆਸ਼ੀਰਵਾਦ ਆ, ਮਾਤਾ ਦਾ ਆਸ਼ੀਰਵਾਦ ਆ, ਬਾਬਾ ਜੀ ਦਾ ਆਸ਼ੀਰਵਾਦ ਆ, ਸਭ ਦਾ ਆਸ਼ੀਰਵਾਦ ਪੂਰਾ ਪ੍ਰੋਪਰ ਆ।
ਵੋਟਰਾਂ ਨੂੰ ਦੋ ਵਾਰੀ ਦੋ ਲਫ਼ਜ਼ ਕੀ ਕਹਿਣਾ ਚਾਹੋਗੇ?
ਮੈਂ ਵੋਟਰਾਂ ਨੂੰ ਹੱਥ ਜੋੜ ਕੇ ਇਹੀ ਅਪੀਲ ਕਰਦਾ ਨਾ ਬਈ ਜਿਹੜੀ ਦੇਖੋ ਆ- ਆਪਾਂ ਇੱਕੀ ਤਰੀਕ ਨੂੰ ਵੋਟ ਪਾਉਣੀ ਆ, ਝਾੜੂ ਦੇ ਨਿਸ਼ਾਨ ਤੇ ਵੋਟ ਪਾ ਕੇ ਕਰਨ, ਕਿਉਂਕਿ ਜੇ ਤੁਸੀਂ ਝਾੜੂ ਵਾਲੇ ਮ- ਮੈਨੂੰ ਜਿ- ਜਾਣੀ ਕਾਮਯਾਬ ਕਰੋਗੇ ਤਾਂ ਇਹ ਸਰਕਾਰ ਦੇ ਵਿੱਚ ਜਾ ਕੇ ਕੁਝ ਕੰਮ ਲੈ ਸਕਦਾ, ਐਮਐਲਏ ਸਾਹਿਬ ਤੋਂ ਕੋਈ ਕੰਮ ਲੈ ਸਕਦਾ। ਜੇ ਕਿਸੇ ਅਣਜਾਣ ਬੰਦੇ ਨੂੰ ਤੁਸੀਂ ਵੋਟ ਪਾ ਕੇ ਆਪਦੀ ਵੋਟ ਖਰਾਬ ਕਰ ਲਈ ਤਾਂ ਤਾਂ ਵੀ ਉਹਦੇ ਤੋਂ ਕੰਮ ਕੋਈ ਹੋਣੇ ਨਹੀਂ, ਆਪਣੀ ਡਿਵੈਲਪ ਆਪਣੇ ਏਰੀਆ ਡਿਵੈਲਪਮੈਂਟ ਤੋਂ ਬਿਨਾਂ ਰਹਿ ਜੂਗਾ।
ਮਾਹੌਲ ਬਹੁਤ ਵਧੀਆ। ਵਾਰਡ ਨੰਬਰ ਛਿਆਸੀ ਨੇ ਇੱਕ ਮਨ ਬਣਾ ਲਿਆ ਕਿ ਇਸ ਵਾਰ ਝਾੜੂ ਨਿਸ਼ਾਨ ਨੂੰ ਕਾਮਯਾਬ ਕਰਾਂਗੇ, ਕਿਉਂਕਿ ਲੋਕ ਬਹੁਤ ਸਮਝਦਾਰ ਹੋ ਚੁੱਕੇ ਨੇ। ਉਹਨਾਂ ਨੂੰ ਇਹ ਵੀ ਪਤਾ ਕਿ ਬੱਗਾ ਜੀ ਸਾਡੇ ਐਮਐਲਏ ਸਾਹਿਬ ਬਹੁਤ ਸਪੀਡ ਨਾਲ ਕੰਮ ਕਰਾ ਰਹੇ ਨੇ। ਜੇ ਕਾਉਂਸਲਰ ਵੀ ਆਪਣਾ ਬਣਾ ਲੈਣਗੇ ਤੇ ਵਾਰਡ ਦੇ ਕੰਮ ਹੋਰ ਵਧੀਆ ਤਰੀਕੇ ਨਾਲ ਹੋ ਸਕਣਗੇ।
ਢਿੱਲੋਂ ਸਾਹਿਬ ਨੂੰ ਕਿੱਦਾਂ ਦਾ ਪਿਆਰ ਮਿਲਿਆ?
ਬਹੁਤ ਵਧੀਆ ਪਿਆਰ ਮਿਲਦਾ ਜੀ। ਪਹਿਲਾਂ ਵੀ ਅਸੀਂ ਸੱਤ ਸਾਲ ਸੇਵਾ ਕੀਤੀ ਸੀ, ਉਸ ਟਾਈਮ ਤੋਂ ਸਾਡੇ ਨਾਲ ਲੋਕ ਬਹੁਤ ਜੁੜੇ ਆ। ਉਸ ਟਾਈਮ ਸਾਡੇ ਥੋੜ੍ਹੇ ਵਿੱਚ ਬੜੀਆਂ ਕਮੀਆਂ ਸੀ, ਉਹ ਹੁਣ ਅਸੀਂ ਬਹੁਤ ਵਧੀਆ ਤਰੀਕੇ ਨਾਲ ਦੂਰ ਕਰ ਲਈਆਂ। ਜਿਹੜੇ ਕੋਈ ਕਮੀਆਂ ਪੇਸ਼ੀਆਂ ਸੀਗੀਆਂ, ਬੱਗਾ ਜੀ ਨੇ ਵੀ ਸਾਡੀਆਂ ਪੂਰੀਆਂ ਕਰਾਤੀਆਂ। ਵਾਰਡ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਵਿਕਾਸ ਹੋਊਗਾ। ਜਿਹੜੀਆਂ ਨਵੀਆਂ ਨਵੀਆਂ ਸਕੀਮਾਂ ਸੀ, ਉਹ ਸਾਨੂੰ ਬੱਗਾ ਜੀ ਨੇ ਅੱਗੇ ਵੀ ਦੱਸਿਆ ਕਿ ਪਹਿਲਾਂ ਵੀ ਕਰਵਾਉਂਦੇ ਆ ਅਤੇ ਹੁਣ ਵੀ ਕਰਵਾਉਣਗੇ।
ਲੋਕਾਂ ਨੂੰ ਕੀ ਮੈਸੇਜ ਦੋਗੇ ਇੱਕੀ ਤਰੀਕ ਨੇੜੇ ਆ?
ਲੋਕਾਂ ਨੂੰ ਇਹੀ ਮੈਸੇਜ ਹੈ ਕਿ ਸੋਚ ਸਮਝ ਕੇ ਵੋਟ ਪਾਓ, ਜਿਹੜੇ ਬੰਦੇ ਕੰਮ ਕਰ ਸਕਦੇ ਆ ਉਹਨਾਂ ਨੂੰ ਅੱਗੇ ਲਿਆਓ, ਕਿਉਂਕਿ ਬੱਗਾ ਜੀ ਦੇ ਨਾਲ ਜਿਹੜੀ ਟੀਮ ਆ, ਉਹ ਟੀਮ ਦੇ ਨਾਲ ਹੀ ਚੱਲਾਂਗੇ ਤਾਂ ਤਾਂ ਹੀ ਕਾਮਯਾਬ ਹੋਵਾਂਗੇ। ਵਾਰਡ ਦਾ ਵਿਕਾਸ ਵੀ ਤਾਂ ਹੀ ਹੋ ਸਕਦਾ ਜੇ ਆਪਣੇ ਨਾਲ ਐਮਐਲਏ ਸਾਹਿਬ ਖੜ੍ਹੇ ਹੋਣਗੇ। ਇਸ ਕਰਕੇ ਆਪਾਂ ਨੂੰ ਫੰਡਸ ਦੀ ਕਮੀ ਨਹੀਂ ਆਊ। ਕੋਈ ਕੰਮ ਇੱਦਾਂ ਦੇ ਵੀ ਹੁੰਦੇ ਨੇ ਜਿਹੜੇ ਐਮਐਲਏ ਤੋਂ ਬਿਨਾਂ ਨਹੀਂ ਹੁੰਦੇ, ਉਹ ਵੀ ਬੱਗਾ ਜੀ ਦੇ ਨਾਲ ਆਪਣੇ ਵਧੀਆ ਤਰੀਕੇ ਨਾਲ ਹੋ ਸਕਦੇ ਨੇ।
ਲੈ ਬਾਈ, ਸਾਡੇ ਨਾਲ ਹਰ ਕੰਮ ਨੂੰ ਪਹਿਲੇ ਜਿੱਤਣ ਤੋਂ ਪਹਿਲਾਂ ਹੀ ਕੰਮ ਕਰਦੇ ਸੀ ਤੇ ਹੁਣ ਤੇ ਰੱਜ ਕੇ ਕੰਮ ਕਰੂ, ਜਿੱਤੂਗੇ ਤੇ। ਹਾਂ, ਕਦੀ ਨਾ ਨਹੀਂ ਕੀਤੀ ਇਹਨਾਂ ਨੇ। ਇਹਨੇ ਭਰਾਵਾਂ ਨੇ ਵੀ ਪਹਿਲੇ ਹੀ ਬੜੀ ਸੇਵਾ ਕੀਤੀ ਆ।
ਜਿੰਦਾਬਾਦ। ਹਰ ਟਾਈਮ ਬਾਬਾ ਜੀ ਨੇ ਜਿੱਤ ਹੀ ਹੋਣੀ ਆ, ਹਰ ਟਾਈਮ ਬਾਹਰ ਕਦੀ ਨਾ ਨਹੀਂ ਕੀਤੀ ਇਹਨਾਂ ਨੇ, ਹਰ ਚੀਜ਼ ਤੇ ਸ਼ਾਮਲ ਹੋਇਆ।
ਸਾਡੇ ਏਰੀਆ ਦੇ ਰਣ- ਮਨਜੀਤ ਸਿੰਘ ਢਿੱਲੋ ਜੀ ਦੋ ਸਾਲ ਤੋਂ ਪੂਰੇ ਕੰਮ ਕਰਾ ਰਹੇ ਜੀ। ਕੋਈ ਸੀਵਰੇਜ ਦੀ ਸਮੱਸਿਆ, ਕੋਈ ਲਾਈਟ ਦੀ ਸਮੱਸਿਆ ਜੀ, ਪਹਿਲ ਦੇ ਆਧਾਰ ਤੇ ਕੰਮ ਹੁੰਦਾ ਜੀ। ਰੋਡ ਜਾਲੀਆਂ ਦੀ ਕੋਈ ਸਮੱਸਿਆ ਜੀ, ਹਰ ਕੰਮ ਹੋ ਰਿਹਾ ਜੀ। ਨਾਲੇ ਦੇ ਨਾਲ ਪਾਰਕ ਬਣਨ ਜਾ ਰਿਹਾ ਜੀ। ਕੂੜੇ ਦਾ ਡੰਪ ਹਫਤੇ ਤੱਕ ਚੱਕਿਆ ਜਾਣਾ ਜੀ ਉੱਧਰੋਂ ਹੀ ਨੌ ਨੰਬਰ ਦੇ ਬਾਹਰ।
ਪੂਰੀਆਂ ਸਫਾਈਆਂ ਹੋ ਰਹੀਆਂ ਜੀ, ਸਭ ਕੁਝ ਹੁੰਦਾ ਜੀ।
ਹਰ ਚੀਜ਼ ਦੀ ਕੋਈ ਸਮੱਸਿਆ ਨਹੀਂ ਹੈ।
ਹਰ ਚੀਜ਼
ਏਰੀਆ ਦਾ ਹਰ ਕੰਮ ਪਹਿਲ ਦੇ ਆਧਾਰ ਤੇ ਹੋ ਰਿਹਾ। ਮਨਜੀਤ ਸਿੰਘ ਢਿੱਲੋ ਜੀ ਇਹ ਵੱਧ ਤੋਂ ਵੱਧ ਵੋਟਾਂ ਤੇ ਸਾਡੇ ਏਰੀਆ ਤੋਂ ਜਿੱਤੂਗਾ ਜੀ, ਛਿਆਸੀ ਨੰਬਰ ਵਾਰਡ ਤੋਂ ਜੀ।
ਪੂਰੀ ਗਹਿਮਾ ਗਹਿਮੀ ਹੈ ਪੂਰੇ। ਹੁਣ ਦੇਖੋ ਹੁਣ ਕੀ ਬਣਦਾ। ਜਿਹੜੀ ਸੱਤਾ ਸੱਤਾਧਾਰੀ ਪਾਰਟੀ ਹੈ, ਉਹਦੇ ਵੱਲ ਝੁਕਾਅ ਜਰਾ ਲੋਕਾਂ ਦਾ ਜ਼ਿਆਦਾ ਹੈ, ਕਿਉਂਕਿ ਕੰਮ ਦੇਖ ਕੇ ਲੋਕਾਂ ਦਾ ਝੁਕਾਅ ਹੁੰਦਾ। ਪੜ੍ਹੇ ਲਿਖੇ ਲੋਕ ਨੇ ਅੱਜ ਕੱਲ੍ਹ। ਅੱਜ ਕੱਲ੍ਹ ਕੰਮ ਨੂੰ ਵੋਟ ਪਾਉਂਦੇ ਆ, ਬੰਦਾ ਦੇਖ ਕੇ ਕੋਈ ਵੋਟ ਨਹੀਂ ਪਾਉਂਦਾ।
ਕਿੱਦਾਂ ਦਾ ਮਾਹੌਲ ਹੈ ਵੀ ਇਹ ਢਿੱਲੋਂ ਸਾਹਿਬ ਹੈ, ਕੀ ਭਰੋਸਾ ਦਵਾਉਂਦੇ?
ਢਿੱਲੋਂ ਸਾਹਿਬ ਸਾਡੇ ਪੁਰਾਣੇ ਇੱਥੇ ਦੇ ਹੈਗੇ ਆ, ਇੱਥੇ ਦੇ ਰਹਿਣ ਵਾਲੇ ਆ, ਜਾਣਕਾਰ ਆ ਸਾਰਿਆਂ ਦੇ। ਇਹਨਾਂ ਦੇ ਕੰਮ ਕਰਨ ਨੂੰ ਵੀ ਠੀਕ ਹੈ, ਜਦੋਂ ਮਰਜ਼ੀ ਕੰਮ ਕਰਾ ਲਈਦਾ। ਸਾਡੇ ਤਾਂ ਇਹਨਾਂ ਦੇ ਨਾਲ ਬਚਪਨ ਦੇ ਸੰਬੰਧ ਹੈ।
ਢਿੱਲੋਂ ਸਾਹਿਬ ਜਿਤਾਓਗੇ?
ਬਿਲਕੁਲ ਜੀ।
ਵੋਟਰਾਂ ਨੂੰ ਕੀ ਕਹੋਗੇ?
ਵੋਟਰ ਦਾ ਅੱਜ ਕੱਲ੍ਹ ਤੁਹਾਨੂੰ ਮੈਂ ਪਹਿਲਾਂ ਕਿਹਾ, ਪੜ੍ਹਿਆ ਲਿਖਿਆ ਵੋਟਰ ਹੈ। ਵੋਟਰ ਆਪ ਬੜਾ ਸਿਆਣਾ, ਕਿਸੇ ਦੇ ਕਹਿਣ ਤੇ ਵੋਟ ਪਾਉਣ ਵਾਲਾ ਵੋਟਰ ਅੱਜ ਕੱਲ੍ਹ ਨਹੀਂ ਹੈਗਾ। ਅੱਜ ਕੱਲ੍ਹ ਕੰਮ ਦੇਖ ਕੇ ਬੰਦਾ ਵੋਟ ਪਾਉਂਦਾ।
ਢਿੱਲੋਂ ਸਾਹਿਬ ਨੇ ਕੰਮ ਕਰਾਇਆ ਇਲਾਕੇ?
ਔਰ ਢਿੱਲੋਂ ਦੋ ਸਾਲ ਤੋਂ ਲੱਗੇ ਹੋਏ, ਜਦੋਂ ਦੇ ਨਵੀਂ ਸਰਕਾਰ ਬਣੀ ਹੈ ਉਦੋਂ ਦੇ ਇਹੀ ਨਜ਼ਰ ਆ ਰਹੇ, ਹੋਰ ਤਾਂ ਕੋਈ ਨਜ਼ਰ ਆਇਆ ਨਹੀਂ।
ਮੇਰਾ ਨਾਮ ਹੈ ਜੀ ਰਿਸ਼ਭ ਕਨੋਰੀਆ, ਵਾਰਡ ਨੰਬਰ ਛਿਆਸੀ ਦਾ ਮੈਂ ਰਹਿਣ ਵਾਲਾ ਹਾਂ।
ਕਿੱਦਾਂ ਦਾ ਮਾਹੌਲ ਹੈ, ਢਿੱਲੋਂ ਸਾਹਿਬ ਨਾਲ ਜਾ ਰਹੇ ਹੋ?
ਦੇਖੋ ਜੀ, ਇਹਦੇ 'ਚ ਕੋਈ ਦੋ ਰਾਏ ਹੈ ਨਹੀਂ। ਮੈਂ ਅ, ਪਹਿਲਾਂ ਵੀ ਚੈਨਲ ਦੇ ਮਾਧਿਅਮ ਰਾਹੀਂ ਦੱਸ ਚੁੱਕਿਆ, ਢਿੱਲੋਂ ਪਰਿਵਾਰ ਉਹ ਹੈ ਜਿਹੜਾ ਬਿਨਾਂ ਕੌਂਸਲਰ ਬਣੇ ਢਾਈ ਸਾਲ ਹੋ ਗਏ ਮਨਜੀਤ ਸਿੰਘ ਢਿੱਲੋਂ ਨੂੰ ਡਾਊਨ ਟੂ ਅਰਥ, ਬਿਲਕੁਲ ਹੀ ਜ਼ਮੀਨੀ ਸਤਰ ਤੇ ਉਤਰ ਕੇ ਸਾਡੇ ਵਾਰਡ ਦਾ ਪੂਰੀ ਨੁਹਾਰ ਹੀ ਇਹਨਾਂ ਨੇ ਬਦਲੀ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਅਸੀਂ ਆਪ ਜਿਹੜੇ ਹੈ ਸਵੇਰ ਸ਼ਾਮ ਇੱਕ ਕਰਕੇ ਸਰਦਾਰ ਮਨਜੀਤ ਸਿੰਘ ਢਿੱਲੋਂ ਜੀ ਨੂੰ ਵੱਧ ਤੋਂ ਵੱਧ ਲੀਡ ਦੇ ਨਾਲ, ਪੂਰੇ ਸ਼ਹਿਰ ਵਾਸੀਆਂ ਦੇ, ਵਾਰਡ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਵੱਧ ਚੜ੍ਹ ਕੇ ਲੀਡ ਦੇ ਨਾਲ ਮਨਜੀਤ ਸਿੰਘ ਢਿੱਲੋਂ ਜੀ ਨੂੰ ਜੇਤੂ ਕਰਾਵਾਂਗੇ।
ਕਿੱਦਾਂ ਦਾ ਮੌਕਾ ਮਿਲਿਆ ਤੇ ਕਿੱਦਾਂ ਲੋਕੀ ਬਾਹਰ ਨਿਕਲ ਕੇ ਸਵਾਲ ਵੀ ਕਰ ਰਹੇ ਆ, ਕਿੱਦਾਂ?
ਦੇਖੋ, ਮੈਂ ਤੁਹਾਨੂੰ ਆਪ ਦੱਸ ਰਿਹਾ ਜੀ ਵੀ ਮੈਂ ਮੈਂ ਆਪ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਦਾ ਭਰਵਾਂ ਹੁੰਗਾਰਾ ਹੈ ਕਿ ਮਨਜੀਤ ਸਿੰਘ ਢਿੱਲੋਂ ਹੀ ਸਾਨੂੰ ਜਿਹੜਾ ਹੈ ਚਾਹੀਦਾ ਹੈ, ਕਿਉਂਕਿ ਉਹ ਹਮੇਸ਼ਾ ਢਿੱਲੋਂ ਪਰਿਵਾਰ ਜਿਹੜਾ ਇੱਦਾਂ ਦਾ ਹੈ ਜੋ ਕਿ ਕਿਸੇ ਫੰਡ ਦਾ, ਕਿਸੇ ਚੀਜ਼ ਦਾ, ਕਿਸੇ ਤੇ ਡਿਪੈਂਡ ਨਹੀਂ ਹੈਗਾ। ਢਿੱਲੋਂ ਪਰਿਵਾਰ ਆਪਣੇ ਆਪ 'ਚ ਵਾਰਡ ਨੰਬਰ ਛਿਆਸੀ ਨੂੰ ਵੀ ਛੱਡ ਕੇ ਅਗਰ ਕਿਸੇ ਜ਼ਰੂਰਤਮੰਦ ਨੂੰ ਲੋੜ ਹੈ ਤੇ ਸਰਦਾਰ ਰਣਜੀਤ ਸਿੰਘ ਢਿੱਲੋਂ, ਜਿਹੜੇ ਸਾਡੇ ਪਹਿਲਾ ਕੌਂਸਲਰ ਰਹੇ ਨੇ, ਸਰਦਾਰ ਮਨਜੀਤ ਸਿੰਘ ਢਿੱਲੋਂ ਜੀ ਦੇ ਬ੍ਰਦਰ, ਉਹਨਾਂ ਨੇ ਵੱਧ ਚੜ੍ਹ ਕੇ ਹਮੇਸ਼ਾ ਜਿੰਨੀ ਜ਼ਮੀਨੀ ਸਤਰ ਤੇ ਸਾਥ ਦਿੱਤਾ ਹੈ। ਤੇ ਤੁਸੀਂ ਇਹ ਦੇਖ ਲਓ ਵੀ ਜਿਹੜਾ ਬੰਦਾ ਪ੍ਰੈਕਟੀਕਲੀ ਕੰਮ ਵਿਦਆਊਟ ਕੌਂਸਲਰ ਜਿੱਤੇ ਮਤਲਬ ਢਾਈ ਸਾਲ ਤੋਂ ਲਗਾਤਾਰ ਰੂਟੀਨ 'ਚ ਪਬਲਿਕ ਨਾਲ ਜ਼ਮੀਨੀ ਸਤਰ ਤੇ ਉਤਰ ਕੇ ਕੰਮ ਕਰ ਰਿਹਾ, ਤੇ ਅਸੀਂ ਤਾਂ ਇਹੀ ਚਾਹਾਂਗੇ ਵੀ ਸਾਡੇ ਆਉਣ ਵਾਲੇ ਮੇਅਰ ਹੀ ਸਰਦਾਰ ਮਨਜੀਤ ਸਿੰਘ ਢਿੱਲੋ ਬਣਨ।
ਇੱਕ ਤਰੀਕ ਆ ਰਹੀ ਹੈ, ਕਿੱਦਾਂ ਦਾ ਡਰ ਪਿਆ ਮਨ ਦੇ ਵਿੱਚ, ਕਿੱਦਾਂ ਦਾ?
ਕੋਈ ਦੇਖੋ, ਕੋਈ ਡਰ ਕੋਈ ਡਰ ਨਹੀਂ ਹੈ ਜੀ, ਮਿਹਨਤ ਕਰ ਰਹੇ ਹਾਂ, ਸਫਲਤਾ ਤੁਹਾਡੇ ਸਾਹਮਣੇ ਆਊਗੀ ਜੀ। ਤੁਹਾਡੇ ਸਾਹਮਣੇ ਸਾਰੇ ਵਾਰਡ ਦੇ ਸਾਰੇ ਲੋਕ, ਮਾਤਾਵਾਂ, ਭੈਣਾਂ, ਬੀਬੀਆਂ, ਸਾਡੇ ਭਰਾ ਨਾਲ ਵੱਧ ਚੜ੍ਹ ਕੇ ਸਹਿਯੋਗ ਕਰ ਰਹੇ ਹੈ, ਕਿਉਂਕਿ ਸੱਚਾਈ ਦਾ ਸਹਿਯੋਗ ਕਰ ਰਹੇ, ਮਿਹਨਤ ਦਾ ਸਹਿਯੋਗ ਕਰ ਰਹੇ ਹੈ। ਅੱਜ ਜਿੰਨੇ ਵੀ ਬੰਦੇ ਸਾਡੇ ਵਾਰਡ ਦੇ ਖੜੇ ਆ ਛਿਆਸੀ ਦੇ, ਬਾਹਰਲਾ ਬੰਦਾ ਸਾਡੇ ਨਾਲ ਕੋਈ ਹੈ ਹੀ ਨਹੀਂ।
ਝੰਡਾ ਲੈ ਕੇ ਘੁੰਮ ਰਹੇ ਹੋ, ਕਿੱਦਾਂ ਦਾ ਪਾਰਟੀ ਵੱਲੋਂ?
हाँ जी, ਵਧੀਆ सर। सर, मेरा नाम दिलीप कुमार, मैं वार्ड नंबर छियासी का रहने वाला हूँ। अ, मैं वार्ड नंबर छियासी की जनता से यही अपील करता हूँ, आने वाले जो इक्कीस तारीख को मतदान है, बढ़ चढ़ के भाग लें और सरदार मनजीत सिंह ढिल्लों को नंबर वन पोजीशन पे लाएं और सरदार मनजीत सिंह ढिल्लों नंबर वन पोजीशन पे आएंगे, ये मेरा विश्वास है। परमात्मा अ, पे विश्वास है, बिल्कुल आएंगे। ये बताइए, जो शख्स बिना काउंसलर रहते हुए इस वार्ड का विकास किया, वो काउंसलर बनने के बाद कितना विकास करेगा, ये आप ध्यान रखिए। प्लस इनको पैसे की भूख नहीं है कि लालसा है पैसे कमाना, इनको सेवा करने की लालसा है, सेवा करने की चाहत है वार्ड नंबर छियासी की जनता का। और अ, जैसा कि वार्ड नंबर छियासी की जनता से अपील करता हूँ कि सरदार मनजीत सिंह ढिल्लों को विजयी बनाएं और तीन नंबर बटन दबा के विजयी बनाएं। मेरी यही रिक्वेस्ट है। जय हिंद, जय भारत।